ਹਾਂਜੀ, ਆਪਣੇ ਲੱਗੀਆਂ ਭਿੰਡੀਆਂ, ਛੋਟੇ ਛੋਟੇ ਬੂਟਿਆਂ ਨੇ ਚੱਕ ਲਿਆ ਫਲ। ਇਹ ਹੈ ਜੀ ਜੜ ਫਲ, ਗਰਮੀ ਦੀ ਪਹਿਲੀ ਸਬਜ਼ੀ। ਹਾਂਜੀ, ਛੋਟੇ ਛੋਟੇ ਬੂਟਿਆਂ ਨੂੰ ਭਿੰਡੀਆਂ ਲੱਗੀਆਂ। ਇਹ ਹੈ ਜੀ ਜੜ ਫਲ, ਗਰਮੀ ਦੀ ਪਹਿਲੀ ਸਬਜ਼ੀ ਭਿੰਡੀਆਂ ਆਪਾਂ ਉਗਾਈਆਂ ਜੀ ਘਰੇ। ਲਓ ਜੀ, ਛੋਟੇ ਛੋਟੇ ਬੂਟਿਆਂ ਨੂੰ ਕਿੱਡੀਆਂ ਕਿੱਡੀਆਂ ਲੱਗੀਆਂ ਭਿੰਡੀਆਂ ਤੇ ਨਾਲ ਲੱਗੇ ਹੋਏ ਆ ਸਾਡੇ ਘਰ ਦੇ ਟਮਾਟਰ। ਇਹ ਵੀ ਬੂਟਾ ਭਰਿਆ ਪਿਆ। ਭਿੰਡੀਆਂ ਲੈ ਗਈਆਂ।
ਹੌਲੀ।
ਹਮ, ਕਿੱਡੀਆਂ ਕਿੱਡੀਆਂ ਭਿੰਡੀਆਂ ਲੱਗੀਆਂ ਨੇ। ਇਹ ਆਪਣੀਆਂ ਘਰ ਦੀਆਂ ਸਬਜ਼ੀਆਂ, ਜੋ ਵੀ ਅਗਲਾ ਮਿਹਨਤ ਕਰਦਾ ਫਲ ਤਾਂ ਜ਼ਰੂਰ ਮਿਲਦਾ ਜੀ। ਇਹੋ ਜਿਹੇ ਫਲ ਲਾਉਣਾ ਚਾਹੀਦਾ ਜਿਹੜਾ ਜੜ ਫਲ ਟਾਈਮ ਨਾਲ ਫਲ ਚੱਕ ਲੇ, ਨਹੀਂ ਤਾਂ ਵੱਧ ਕੇ ਬਹੁਤ ਵੱਡੀਆਂ ਵੱਡੀਆਂ ਹੋ ਜਾਂਦੀਆਂ, ਛੇਤੀ ਫਲ ਚੱਕਦੀਆਂ।